ਸ਼ਹੀਦ ਮਹਾਸ਼ਾ ਰਾਜਪਾਲ ਦੀ ਪੈਂਤੀ ਵੀਂ ਸਾਲਾਨਾ ਬਰਸੀ ਉਹਨਾਂ ਦੇ ਪਰਿਵਾਰ ਤੇ ਸਨੇਹੀਆਂ ਵੱਲੋਂ ਸ਼ਹੀਦ ਦੇ ਨਾਮ ਤੇ ਬਣੇ ਸ਼ਹੀਦ ਮਹਾਸ਼ਾ ਰਾਜਪਾਲ ਕੰਬੋਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਾਬਾਦ ਵਿਖੇ ਸ਼ਰਧਾ ਨਾਲ ਮਨਾਈ ਗਈ। ਇਸ ਮੌਕੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਅਤੇ ਸ਼ਹੀਦ ਪਰਿਵਾਰ ਦੇ ਮੈਂਬਰਾਂ ਕ੍ਰਿਸ਼ਨਾ ਰਾਣੀ ਕੰਬੋਜ, ਆਸ਼ਾ ਰਾਣੀ, ਅਨੁਰਾਗ ਕੰਬੋਜ, ਲਖਨ ਕੰਬੋਜ, ਰਾਜਦੀਪ ਕੰਬੋਜ, ਸਵਾਮੀ ਮਹਾਸ਼ਾ, ਜੰਗਲੀ ਮਹਾਸ਼ਾ ਆਦਿ ਤੇ ਹੋਰਨਾਂ ਵੱਲੋਂ ਸ਼ਹੀਦ ਦੀ ਤਸਵੀਰ ਤੇ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਲਖਵਿੰਦਰ ਸਿੰਘ ਪੀਟੀ ਦੀ ਯੋਗ ਅਗਵਾਈ ਹੇਠ ਸਕੂਲੀ ਵਿਦਿਆਰਥਣਾਂ ਦੇ ਕਬੱਡੀ ਮੁਕਾਬਲੇ ਕਰਵਾਏ ਗਏ। Bureau report, Fateh Times channel.
ਸਿੱਕੀ ਸਾਹਿਬ, ਅੱਜ ਤੁਸੀਂ ਇੱਥੇ ਫਤਿਹਾਬਾਦ ਦੇ ਇਸ ਪ੍ਰੋਗਰਾਮ ਤੇ ਆਏ ਜੀ, ਇਸ ਬਰਸੀ ਪ੍ਰੋਗਰਾਮ ਤੇ ਆਉਣ ਤੇ ਕੀ ਤੁਸੀਂ
ਮੈਂ ਦੇਖੋ, ਰਾਜਪਾਲ ਮਾਸ਼ਾ ਜੀ ਦੇ ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਆ, ਆਪਣੀ ਸੇਵਾ ਦੇ ਵਿੱਚ, ਇਸ ਇਲਾਕੇ ਦੀ ਸੇਵਾ, ਕਾਂਗਰਸ ਪਾਰਟੀ ਦੀ ਸੇਵਾ, ਔਰ ਉਸ ਮਾੜੇ ਹਾਲਾਤਾਂ ਦੇ ਵਿੱਚ ਨਾ ਝੁੱਕ ਕੇ ਵੀ ਇਸ ਪਰਿਵਾਰ ਨੇ ਆਪਣੀ ਜਾਨ ਦੇ ਕੇ ਇਸ ਇਲਾਕੇ ਨੂੰ ਬਚਾਇਆ, ਔਰ ਉਹਨਾਂ ਦੀ ਯਾਦ ਦੇ ਵਿੱਚ ਬਰਸੀ ਕਰਾਈ ਜਾਂਦੀ ਹੈ। ਔਰ ਮਾਸ਼ਾ ਪਰਿਵਾਰ ਜਿਹੜਾ ਉਹ ਸਾਰਾ ਲਗਾਤਾਰ ਹਰ ਸਾਲ ਦੀ ਤਰ੍ਹਾਂ ਇੱਥੇ ਉਹਨਾਂ ਨੂੰ ਪ੍ਰੇਰਿਤ ਕਰਦਾ। ਜਿੰਨੇ ਵੀ ਆਪਣੇ ਸਿੰਘ ਆਏ ਆ ਇੱਥੇ, ਸੱਜਣ ਆਏ ਆ, ਉਹ ਜਦੋਂ ਵੇਖਦੇ ਆ, ਛੋਟੇ ਛੋਟੇ ਬੱਚੇ ਵੇਖਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਦੇਸ਼ ਭਗਤੀ ਦੀ ਜਿਹੜੀ ਭਾਵਨਾ ਹੁੰਦੀ ਕੀ ਹੈ। ਸੋ ਅੱਜ ਜਿੱਥੇ ਅਸੀਂ ਰਾਜਪਾਲ ਜੀ ਮਾਸ਼ਾ ਜੀ ਨੂੰ ਯਾਦ ਕਰਦੇ ਹਾਂ, ਉੱਥੇ ਇਸ ਮਾਸ਼ਾ ਪਰਿਵਾਰ ਦਾ ਵੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ, ਇਹਨਾਂ ਨੇ ਸਾਰਿਆਂ ਨੇ ਸਾਨੂੰ ਆਪਣੇ ਨਾਲ ਜੋੜਿਆ ਹੋਇਆ ਔਰ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਸੇਧ ਦੇ ਕੇ ਚੱਲੇ।
ਨੌਜਵਾਨ ਬੱਚਿਆਂ ਦਾ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਬੱਚੇ ਅੱਜ ਜੋ ਅਸੀਂ ਹਾਲਾਤ ਵੇਖਦੇ ਹਾਂ ਕਿ ਵੀ ਨਸ਼ਿਆਂ ਦਾ ਕੋਈ ਇਹੋ ਜਿਹਾ ਕੋਈ ਸਿਸਟਮ ਚੱਲ ਪਿਆ ਜਿੱਥੇ ਹਰ ਦੂਜਾ ਤੀਜਾ ਬੱਚਾ ਜਿਹੜਾ ਇਹਦੀ ਚਪੇਟ 'ਚ ਆ ਰਿਹਾ, ਔਰ ਇਸ ਉਮਰ, ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਜੇ ਖੇਡ ਦੇ ਵੱਲ ਨੂੰ ਪ੍ਰਮੋਟ ਕੀਤਾ ਜਾਵੇ, ਔਰ ਤੁਸੀਂ ਵੇਖ ਰਹੇ ਹੋ ਕਿ ਮਾਸ਼ਾ ਪਰਿਵਾਰ ਜੀ ਨੇ ਸਾਰਿਆਂ ਨੇ ਕਿੰਨਾ ਵੱਡਾ ਉਪਰਾਲਾ ਕਰਕੇ ਉਹਨਾਂ ਦੀਆਂ ਯੂਨੀਫਾਰਮਸ, ਉਹਨਾਂ ਦੀਆਂ ਕਿੱਟਾਂ ਵਗੈਰਾ ਤਿਆਰ ਕਰਾਈਆਂ ਨੇ। ਇਹ ਇਨਕਰੇਜਮੈਂਟ ਜਿਹੜੀ ਹੈ, ਇਹ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜਿਹੜੀ ਨਸ਼ਿਆਂ ਦੇ ਨਾਲ ਲੜਾਈ ਲੜ ਲੜ ਰਹੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਕਾਰ ਕਾਰਗਰ ਸਾਬਤ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ?
ਅੱਜ ਦੇ ਪ੍ਰੋਗਰਾਮ ਤੇ ਮੈਂ ਇਹੀ ਬੇਨਤੀ ਕਰੂੰਗਾ ਸਮਾਜ ਨੂੰ, ਦੇਸ਼ ਵਾਸੀਆਂ ਨੂੰ ਕਿ ਭਾਈਚਾਰਾ ਜਿਹੜਾ ਬੜੀ ਵੱਡੀ ਚੀਜ਼ ਆ, ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ। ਔਰ ਮੈਂ ਆਪਣੇ ਪਿਤਾ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ, ਉਸ ਦਿਨ ਨੂੰ ਯਾਦ ਕਰਦੇ ਹੋਏ ਇਹੀ ਕਹਾਂਗਾ ਕਿ ਇਹੋ ਜਿਹਾ ਮੌਕਾ, ਇਹੋ ਜਿਹਾ ਸਮਾਂ ਜੋ ਅਸੀਂ ਇੱਥੇ ਹੰਢਾਇਆ, ਉਹ ਪਰਮਾਤਮਾ ਵਾਹਿਗੁਰੂ ਦੁਬਾਰਾ ਇਸ ਮੌਕੇ ਇੱਥੇ ਪੰਜਾਬ ਦੇ ਵਿੱਚ ਦੁਬਾਰਾ ਨਾ ਆਵੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਕਹੂੰਗਾ ਕਿ ਇਹਦੇ ਵਿੱਚ ਸਾਡਾ ਹੀ ਅਹ, ਯੋਗਦਾਨ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰਾਇਆ ਜਾਵੇ, ਇਹਨਾਂ ਨੂੰ ਚੰਗੇ ਪਾਸੇ ਲਾਇਆ ਜਾਵੇ, ਖੇਡਾਂ ਵੱਲ ਲਾਇਆ ਜਾਵੇ, ਹੋਰ ਪਾਸੇ ਇਹਨਾਂ ਦਾ ਧਿਆਨ ਲਵਾਇਆ ਜਾਵੇ। ਔਰ ਜਿਹੜੀਆਂ ਮੌਕੇ ਦੀਆਂ ਸਰਕਾਰਾਂ, ਉਹਨਾਂ ਨੂੰ ਬੇਨਤੀ ਕੀਤੀ ਜਾਊ ਵੀ ਇਹ ਨਸ਼ਿਆਂ ਨੂੰ ਕਿਸੇ ਤਰੀਕਾ ਠੱਲ ਪਾਈ ਜਾਵੇ।
ਬੱਚਿਆਂ ਨੂੰ ਅੱਜ ਕੋਈ ਤੁਸੀਂ ਕੋਈ ਦਿੱਤਾ ਜੀ ਆਪਣਾ ਵਰਦੀਆਂ ਵਗੈਰਾ ਜਾਂ ਕੋਈ
ਕੋਈ ਡਾਈਟ ਵਗੈਰਾ ਦੇ ਰਹੇ ਹੋ ਤੁਸੀਂ ਬੱਚਿਆਂ ਨੂੰ ਜਿੱਦਾਂ
ਅਹ ਜੀ ਜੋ ਥੋੜਾ ਬਹੁਤ ਸਰਦਾ ਬਲਦਾ ਜੀ, ਉਹ ਅਸੀਂ ਸ- ਜੋ ਵੀ ਹੈ ਬਰਬਰ
ਵਰਦੀਆਂ ਵਰਦੀਆਂ?
ਕੀ ਦੇ ਰਹੇ ਹੋ ਬੱਚੇ?
ਯੂਨੀਫਾਰਮ ਵਗੈਰਾ ਔਰ ਸਕੂਲ ਵਾਸਤੇ ਜੋ ਵੀ ਜ਼ਰੂਰਤ ਹੋਏਗੀ, ਪ੍ਰਿੰਸੀਪਲ ਜੀ ਨਾਲ ਗੱਲ ਹੋਈ ਆ, ਮੈਂ ਕਿਹਾ ਵੀ ਜੋ ਤੁਹਾਡੀ ਰਿਕੁਆਇਰਮੈਂਟ ਹੈਗੀ ਦੱਸ ਦਿਓ, ਉਹ ਹੈ ਕਿ ਬਰਸੀ ਤੁਹਾਡੀ ਪੂਰੀ ਕਰਤੀ ਜਾਊਗੀ।
ਮਾਨਸੂ ਸਰਪੰਚ ਸਾਹਿਬ, ਅੱਜ ਜਿਹੜਾ ਇਹ ਪ੍ਰੋਗਰਾਮ ਇੱਥੇ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਵੀਰ ਜੀ, ਪ੍ਰੋਗਰਾਮ ਕਰਾਇਆ ਜਾ ਰਿਹਾ ਵਾ, ਸਾਨੂੰ ਬੜਾ ਮਾਣ ਆ ਕਿ ਰਾਜਪਾਲ ਸਾਹਿਬ ਬਰਸੀ ਮਨਾਈ ਜਾ ਰਹੀ ਆ। ਬਾਕੀ ਉਹਨਾਂ ਦੇ ਸੁਪੁੱਤਰ ਲਖਨ ਹੋਣੀ ਸਾਰੇ ਆ ਕੇ ਹਰ ਸਾਲ ਬਣਾਉਂਦੇ ਆ। ਵੇਖੋ, ਇਹਨਾਂ ਦੇ ਆਉਣ ਦੇ ਨਾਲ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਵਾ। ਬਾਕੀ ਇਹ ਜਿਹੜੇ ਕ- ਕਬੱਡੀ ਦਾ ਟੂਰਨਾਮੈਂਟ ਹੁੰਦਾ ਵਾ, ਸ਼ੋਅ ਮੈਚ ਹੁੰਦੇ ਆ, ਇਹਨਾਂ ਬੱਚਿਆਂ ਵਰਦੀਆਂ ਦੇਣੀਆਂ ਵਾ, ਇਹਨਾਂ ਬੱਚੇ ਜਿਹੜੇ ਆ ਉਤਸ਼ਾਹਤ ਹੁੰਦੇ ਆ, ਆਪਣੇ ਪਲੇਅਰ ਬਣਨਗੇ, ਨਸ਼ਾ ਹਟੂਗਾ। ਅਸੀਂ ਤਾਂ ਕਹਿੰਦੇ ਆ, ਸਾਨੂੰ ਤਾਂ ਬਹੁਤ ਮਾਣ ਆ ਵੀ ਅਜੇ ਤੱਕ ਜਿਹੜਾ ਵਾ ਬਰਸੀ ਮਨਾ ਰਹੇ ਆ, ਬਹੁਤ ਵੱਧ ਚੜ੍ਹ ਕੇ ਕੰਮ ਹਰ ਸਾਲ।
ਸਰਪੰਚ ਸਾਹਿਬ, ਜਿਹੜਾ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਜਿਹੜੀ ਧੱਸਦੀ ਜਾ ਰਹੀ ਹੈ, ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਉਹਦਾ ਕਾਰਨ ਇਹੋ ਹੀ ਆ ਵੀ ਆਪਣੇ ਲੋਕੀ ਖੇਡਾਂ ਪ੍ਰਤੀ ਰੁਝਾਨ ਘੱਟ ਗਏ ਆ ਔਰ ਮੋਬਾਈਲਾਂ ਦਾ ਰੁਝਾਨ ਵੱਧ ਗਏ ਆ, ਵਿਹਲੇ ਰਹਿਣ ਲੱਗ ਪਏ ਲੋਕ। ਜੇ ਉਹ ਖੇਡਾਂ ਪ੍ਰਤੀ, ਜਿੱਦਾਂ ਅੱਜ ਮੈਚ ਹੋਏ, ਬੜੇ ਸੋਹਣਾ ਲੱਗਾ ਕੰਮ, ਤੇ ਇਦਾਂ ਕੰਮ ਚੱਲੇ, ਇਹਨਾਂ ਕੋਲ ਹਰ ਸਾਲ ਉਪਰਾਲਾ ਲੋਕ ਕਰਨ ਮਾਸ਼ਾ ਵਾਂਗੂ, ਤੇ ਮੈਂ ਵਧੀਆ ਕੰਮ ਚੱਲੂਗਾ, ਨਸ਼ਾ ਬੰਦ ਹੋਊਗਾ।